ਪਹਿਲਾਂ ਬੈਂਕ ਦੀ ਕਿਸ਼ਤ ਹਿਲਾਈ, ਫੇਰ ਛੋਟੀ ਭੈਣ ਵਿਆਹੀ, ਨਾ ਲੱਥਿਆ ਸਿਰ ਤੋਂ ਕਰਜ਼ਾ, ਮਿੱਟੀ ਨਾਲ ਮਿੱਟੀ ਹੋ ਕੇ ਪੁੱਤ ਵਰਗਾ ਫੋਰ Tractor ਜੱਟ ਨੇ ਵੇਚਿਆ ਰੋ ਰੋ ਕੇ।
ਹੂੰ, ਠੀਕ ਆ, ਠੀਕ ਆ,
ਮੰਨ ਲਾ ਪਹਿਲੀ ਗੱਲ ਤਾਂ ਇਹ ਮੰਨ ਕੇ ਚੱਲੋ ਆਪਾਂ ਆਧਾਰ ਖਾਤਾ ਪਾ ਕੇ ਫਸ ਗਏ ਤਾਂ ਮੰਨ ਕੇ ਚੱਲੋ ਤੁਹਾਡਾ ਕੰਘਾ ਕਰ ਦੇਣਗੇ ਕਿ ਉਹੀ ਤੀਹ ਹਜ਼ਾਰ ਦੀ ਦਵਾਈ ਆਪਣੇ ਲਵੇ ਸਤਾਰਾਂ ਸਾਢੇ ਸਤਾਰਾਂ ਹਜ਼ਾਰ ਦੀ ਬਣਦੀ ਆ।
ਹੂੰ, ਠੀਕ ਹੈ ਜੀ,
ਖੁਦ ਆਪਣੇ ਰਿਸ਼ਤੇਦਾਰੀਆਂ ਦੇ ਮੈਨੂੰ ਫੋਨ ਆਉਂਦੇ ਨੇ, ਬਾਈ ਸਾਡੀ ਪੱਚੀ ਹਜ਼ਾਰ ਦੀ ਬਣ ਗਈ, ਸਾਡੀ ਤੀਹ ਦੀ ਬਣ ਗਈ।
ਹੂੰ,
ਆਪਾਂ Tractor ਵੇਚਣ ਵਾਲਿਆਂ 'ਚ ਨਹੀਂ ਬਣਨਾ, ਆਪਾਂ Tractor ਲੈਣ ਵਾਲਿਆਂ 'ਚ ਬਣਨਾਗਾ।
ਸਹੀ ਗੱਲ ਆ,
ਹੁਣ ਇੰਨੀ ਕੁ ਚੀਜ਼ ਦਾ ਵਿਚਾਰ ਰੱਖਿਓ, ਜਿੱਥੇ ਰੱਬ ਨੇ ਤੁਹਾਡਾ ਸਾਥ ਦੇਤਾ ਉੱਥੇ ਅਸੀਂ ਵੀ ਤੁਹਾਡਾ ਸਾਥ ਦੇ ਰਹੇ ਹਾਂਗੇ ਬਾਈ।
ਹਾਂ, ਸਹੀ ਗੱਲ ਹੈ ਜੀ।
ਉਹ ਕਾਹਦੇ ਨਾਲ ਬਾਈ? ਇਹਦੀ ਵੀਰੇ ਅਸੀਂ ਹਜ਼ਾਰਾਂ ਪਰਸੈਂਟ ਗਾਰੰਟੀ ਲੈਂਦੇ ਹਾਂ ਇਹ ਚੀਜ਼ ਦੀ।
ਅੱਛਾ ਜੀ,
ਹਾਂਜੀ, ਇੰਨਾ ਫਾਇਦਾ ਕਰੂ ਕਿਸਾਨ ਭਰਾਵਾਂ ਦਾ।
ਠੀਕ ਹੈ ਜੀ,
ਤੇ ਬੂਰ ਵਾਲਾ ਸਿਸਟਮ ਕਰੋ ਹੀ ਨਾ, ਬੂਰ ਤੇ ਸਪਰੇਅ ਨਾ ਕਰੋ ਇਹਦਾ।
ਹਾਂ,
ਅਸੀਂ ਕਿਹੜਾ ਕਰਾਉਣੇ ਆ, ਨਾ ਸਾਨੂੰ ਲੋੜ ਆ ਕਰਾਉਣ ਦੀ ਬੂਰ ਤੇ।
ਠੀਕ ਹੈ ਜੀ। ਇੱਕ ਨਾ ਮੇਰੇ ਵੀਰ ਕਹਿੰਦੇ ਵੀ ਤੁਸੀਂ ਰੇਟ ਨਹੀਂ ਦੱਸਦੇ ਹੈਗੇ, ਵੀਰ ਬਣ ਕੇ ਅੱਜ ਰੇਟ ਦੱਸ ਦਿਓ ਇਹਦਾ। ਲੈ ਵੀ ਦੋਸਤੋ, ਸ਼ਹਿਰ ਸੰਗਰੂਰ ਚ ਆਏ ਹੋਏ ਹੈਗੇ ਖਾਲਸਾ ਪੈਸਟੀਸਾਈਡ ਵਾਲੇ ਕੋਲ। ਇੱਕ ਇਹੋ ਜਿਹੀ ਦਵਾਈ ਆ ਗਈ ਬਾਈ, ਕਹਿੰਦਾ ਵੀ ਜੇ ਤੁਸੀਂ ਇੱਕ ਵਾਰ ਝੋਨੇ ਤੇ ਕਰ ਲਈ ਤਾਂ ਬਸ ਜਾਦੂ ਵਾਲਾ ਕੰਮ ਕਰੂ। ਕਿਹੜੀ ਦਵਾਈ ਹੈ, ਕੀ ਗੱਲਬਾਤ ਆ, ਸਾਰੀ ਗੱਲਬਾਤ ਬਾਈ ਜੀ ਨਾਲ ਕਰਦਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵੈਰੀ ਖਾਲਸਾ ਵੈਰੀ ਫਤਿਹ ਜੀ।
ਆ ਬਾਈ ਕੀ ਫਤਿਹ, ਕੀ ਹਾਲ ਚਾਲ ਨੇ ਬਾਈ ਜੀ?
ਚੜ੍ਹਦੀ ਕਲਾ ਵੀਰੇ ਜਮਾ।
ਠੀਕ ਹੈ ਬਾਈ ਜੀ। ਦੱਸੋ ਬਾਈ ਜੀ ਦਵਾਈ ਦੇ ਬਾਰੇ, ਕਿਉਂਕਿ ਝੋਨਾ ਹੁਣ ਐਂਡ ਤੇ ਆ ਗਿਆ ਜਮਾ ਜੀ।
ਹਾਂਜੀ ਹਾਂਜੀ ਵੀਰੇ, ਹਾਂ।
ਹਾਂਜੀ, ਕੀ ਪਾਈ ਹੋਣਾ ਹੈ ਜਾਂ ਕੀ ਗੱਲਬਾਤ ਆ?
ਤੇ ਹੁਣ ਹੁਣ ਜਿਵੇਂ ਝੋਨੇ ਨਸਾਰੇ ਤੇ ਆਏ ਹੋਏ ਨੇਗੇ ਬਾਈ, ਤੇ ਹੋਰ ਜਣੀ ਬਿਮਾਰੀਆਂ ਬਮੂਰੀਆਂ ਤੋਂ ਤਾਂ ਐਤਕੀ ਪ੍ਰਮਾਤਮਾ ਨੇ ਵਧੀਆ ਕਿਸਾਨ ਭਰਾਵਾਂ ਦੀ ਬਾਂਹ ਫੜੀ ਹੋਈ ਹੈਗੀ।
ਹਾਂਜੀ,
ਚਲੋ ਬਾਰਸਾਂ ਬੂਰਸਾਂ ਵਧੀਆ ਟਾਈਮ ਨਾਲ ਪਾਈਆਂ ਨੇ, ਠੀਕ ਹੈ ਜੀ।
ਸਹੀ ਗੱਲ ਹੈ ਜੀ।
ਤੇ ਹੁਣ ਐਂਡ ਤੇ ਆ ਕੇ ਆਪਾਂ ਨੂੰ ਨਾਲੇ ਤਾਂ ਪ੍ਰਮਾਤਮਾ ਦਾ ਸਾਥ ਮਿਲ ਗਿਆ ਮਹਾਰਾਜ ਦਾ, ਉਹਨੇ ਮੀਂਹ ਨਾਲ ਫਸਲਾਂ ਧੋਤੀਆਂ ਚੰਗੀ ਤਰ੍ਹਾਂ, ਕੋਈ ਬਿਮਾਰੀ ਨਹੀਂ ਹੈਗੀ।
ਹਾਂ,
ਠੀਕ ਹੈ ਜੀ।
ਸਹੀ ਗੱਲ ਹੈ ਜੀ।
ਹੁਣ ਕਿਸਾਨ ਵੀਰਾਂ ਦਾ ਇੰਨਾ ਖਰਚਾ ਰੱਬ ਨੇ ਬਚਾਤਾ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਇੰਨਾ ਖਰਚਾ ਬਚਾਤਾ।
ਹਾਂ,
ਹੁਣ ਇੱਕ ਚੀਜ਼ ਤੇ ਪੈਸਾ ਲਾ ਲਿਓ ਬਾਈ,
ਕਿਹੜੀ ਚੀਜ਼ ਤੇ ਜੀ?
ਉਹ ਬਾਈ ਆਹ ਤੀ। ਹੁਣ ਹੁਣ ਇੰਨੀ ਕੁ ਚੀਜ਼ ਦਾ ਵਿਚਾਰ ਰੱਖਿਓ, ਜਿੱਥੇ ਰੱਬ ਨੇ ਤੁਹਾਡਾ ਸਾਥ ਦੇਤਾ ਉੱਥੇ ਅਸੀਂ ਵੀ ਤੁਹਾਡਾ ਸਾਥ ਦੇ ਰਹੇ ਹਾਂਗੇ ਬਾਈ।
ਹਾਂ, ਸਹੀ ਗੱਲ ਹੈ ਜੀ।
ਉਹ ਕਾਹਦੇ ਨਾਲ ਬਾਈ? ਉਹ ਆਪਾਂ ਦੇ ਰਹੇ ਹਾਂਗੇ ਸਾਥ ਆ ਆਪਣੀ ਦਵਾਈ ਨਾਲ। ਇਹ ਆਪਣਾ ਜਾਦੂ ਵਾਲਾ ਕੰਮ ਹੈਗਾ, ਦਾਣੇ ਦੀ ਫੋਕ ਤੋਂ ਇਹਨੇ ਕੰਮ ਕਰਨਾਗਾ ਵੀਰੇ।
ਹਾਂ, ਠੀਕ ਹੈ ਜੀ।
ਜਿਵੇਂ ਦਾਣਾ ਖਾਲੀ ਜਿਹਾ ਰਹਿ ਜਾਂਦਾਗਾ ਭਰਾ, ਜਿਵੇਂ ਆਹ ਦੇਖੋ ਆਹ ਦਾਣੇ ਨੇਗੇ ਜਿਵੇਂ ਬਾਈ, ਇਹਨਾਂ ਦਾ ਉੱਪਰੋਂ ਨਾ ਕੱਪੜਾ ਕੱਪੜਾ ਜਿਹਾ ਹੀ ਹੈਗਾ।
ਹਾਂਜੀ,
ਸਾਡੇ ਲਵੇ ਭਰਾ ਇਹ ਭਵਾਨੀਗੜ੍ਹ ਤੋਂ ਆਇਆ ਸੀ ਬੂਟਾ ਲੈ ਕੇ।
ਠੀਕ ਹੈ ਜੀ,
ਹਾਂ, ਤੇ ਇਹ ਇਹਦੇ ਤੋਂ ਫਿਰ ਜਿਹੜੀ ਆਹ ਚੀਜ਼ ਆ ਗਈ ਆਪਣੀ, ਇਹ ਚੀਜ਼ ਕੰਮ ਕਰਦੀ ਹੈਗੀ ਬਾਈ।
ਠੀਕ ਹੈ ਜੀ।
ਹਾਂ ਜੀ, ਇਹ ਜਿਵੇਂ ਕੱਪੜਾ ਜਾਗਾ, ਜਿਵੇਂ ਦਾਣਾ ਵਿੱਚ ਹੈ ਨਹੀਂ ਇਹਦੇ, ਥੋਥਾ ਦਾਣਾ ਫੋਕ ਦਾ ਕੰਮ ਕਰਦੀ ਆ ਜ਼ਿਆਦਾਤਰ।
ਲੈ ਵੀ ਥੋਥਾ ਦਾਣਾ ਹੋਣ ਤੋਂ ਬਚਾਊਗੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ ਹੁਣ ਆਹ ਚੀਜ਼ ਜਿਹੜੀ ਆਈ ਹੋਈ ਹੈਗੀ, ਇਹ ਤੋਂ ਜੇ ਤੁਸੀਂ ਬਚਣਾਗਾ ਤਾਂ ਤੁਹਾਨੂੰ ਉੱਤਮ ਕਿਸਾਨੀ ਪਲੱਸ ਸਿਕਸ ਜੀ ਪਾਉਣਾ ਪਊਗਾ ਜੀ।
ਇਹਦੀ ਵੀਰੇ ਅਸੀਂ ਹਜ਼ਾਰਾਂ ਪਰਸੈਂਟ ਗਾਰੰਟੀ ਲੈਂਦੇ ਹਾਂ ਇਹ ਚੀਜ਼ ਦੀ।
ਅੱਛਾ ਜੀ,
ਹਾਂਜੀ, ਇੰਨਾ ਫਾਇਦਾ ਕਰੂ ਕਿਸਾਨ ਭਰਾਵਾਂ ਦਾ।
ਠੀਕ ਹੈ ਜੀ,
ਤੇ ਇੱਕ ਇਹ ਪੈਣ ਦਾ ਸਮਾਂ ਇਹਦਾ ਕੀ ਹੈਗਾ, ਹੁਣ ਜਿਵੇਂ ਕਈ ਝੋਨੇ ਤਾਂ ਬਾਈ ਪੰਜਾਹ ਕੁ ਪਰਸੈਂਟ ਨਿਸਰ ਗਏ, ਕਈ ਹਜੇ ਪੀਪਣੀਆਂ ਜਿਹੀਆਂ ਚ ਨੇ, ਭਗੋਲਾ ਜਿਹਾ ਚੱਕਿਆ ਹੋਇਆਗਾ ਬਾਈ।
ਹੂੰ। ਹਾਂਜੀ। ਹਾਂ।
ਤੇ ਇਹਨੇ ਜਦੋਂ ਦਾਣੇ ਦਾਣਾ ਟੋਟਲ ਪੈ ਗਿਆ ਝੋਨੇ ਨੂੰ, ਤੇ ਵਿੱਚ ਕਿਸਾਨ ਭਰਾ ਫੋਨ ਕਰਕੇ ਪੁੱਛਦੇ ਨੇ ਬਾਈ ਇਹਦਾ ਟਾਈਮ ਕਦੋਂ ਆਗਾ।
ਹੂੰ। ਠੀਕ ਹੈ ਜੀ।
ਦੇਖੋ ਆਪਾਂ ਨੂੰ ਪੈਸਾ ਕਮਾਉਣ ਤੇ ਇੱਕ ਕੋਈ ਮਤਲਬ ਨਹੀਂ ਹੈਗਾ ਬਾਈ ਯਾਰ, ਕਿਉਂਕਿ ਜਦੋਂ ਇਹਦਾ ਸਹੀ ਟਾਈਮ ਆ ਗਿਆ ਇਹਨੇ ਉਦੋਂ ਹੀ ਪੈਣਾਗਾ।
ਠੀਕ ਆ। ਹੂੰ।
ਜਦੋਂ ਪੂਰੇ ਦਾ ਪੂਰਾ ਝੋਨਾ ਨਿਸਰ ਗਿਆ, ਚਲੋ ਅੱਸੀ ਪਰਸੈਂਟ ਝੋਨਾ ਵੀ ਨਿਸਰ ਗਿਆ, ਪਰ ਉਹਦਾ ਦਾਣਾ ਹਰਾ ਹੋਵੇ, ਇਹ ਨਾ ਹੋਵੇ ਵੀ ਦਾਣਾ ਜਮਾ ਪੱਕ ਗਿਆ ਹੋਵੇ, ਤੁਸੀਂ ਕਹੋ ਵੀ ਅਸੀਂ ਹੁਣ ਸਪਰੇਅ ਕਰਨਾਗਾ, ਫਿਰ ਵੀਰੇ ਨੇ ਕੰਮ ਨਹੀਂ ਕਰਨਾ ਹੈਗਾ।
ਹੂੰ। ਠੀਕ ਆ। ਫੇਰ ਨਹੀਂ ਕੰਮ ਕਰਦੀ।
ਕਿਉਂਕਿ ਜਦੋਂ ਦਾਣਾ ਹੀ ਪੱਕ ਗਿਆ ਫਿਰ ਤਾਂ ਜਿਹੜੀ ਮਰਜ਼ੀ ਕਰੀ ਜਾਓ, ਉਹਨੇ ਕੋਈ ਕੰਮ ਨਹੀਂ ਕਰਨਾ।
ਠੀਕ ਹੈ ਜੀ। ਸਹੀ ਗੱਲ ਹੈ ਜੀ।
ਜਦੋਂ ਦਾਣਾ ਹਰਾ ਹੈਗਾ ਉਦੋਂ ਕੰਮ ਕਰਨਾ, ਜਦੋਂ ਦਾਣੇ 'ਚ ਦੁੱਧ ਪਿਆ ਹੋਇਆਗਾ, ਚੰਗੀ ਤਰ੍ਹਾਂ ਨਿਸਰ ਗਈ।
ਠੀਕ ਆ।
ਤੇ ਵਿੱਚ ਕਿਸਾਨ ਭਰਾ ਫੋਨ ਕਰਕੇ ਕਹਿੰਦੇ ਨੇ ਆਪਾਂ ਨੂੰ ਵੀ ਬਾਈ ਬੂਰ ਜਾਂ ਤਾਂ ਨਹੀਂ ਝੜਦਾ ਹੈਗਾ। ਤੁਸੀਂ ਬੂਰ ਵਾਲਾ ਸਿਸਟਮ ਕਰੋ ਹੀ ਨਾ, ਬੂਰ ਤੇ ਸਪਰੇਅ ਹੀ ਨਾ ਕਰੋ।
ਹਾਂ।
ਇਹਦਾ ਅਸੀਂ ਕਿਹੜਾ ਕਰਾਉਣੇ ਆ, ਨਾ ਸਾਨੂੰ ਲੋੜ ਆ ਕਰਾਉਣ ਦੀ ਬੂਰ ਤੇ।
ਠੀਕ ਹੈ ਜੀ।
ਬੂਰ ਤਾਂ ਝੜਨਾ ਹੀ ਆ ਫਿਰ ਬਾਈ, ਫਿਰ ਦੁਬਾਰੇ ਬੂਰ ਉਹ ਹੈ ਜੇ ਗੱਲ ਨਹੀਂ ਬਣਦੀ ਹੈਗੀ ਝੋਨੇ ਦੀ ਜੇ ਇੱਕ ਵਾਰੀ ਬੂਰ ਝੜ ਜੇ।
ਹੂੰ। ਉਹਦੀ ਗੱਲ ਨਹੀਂ ਬਣੀ।
ਆਪਾਂ ਤੁਹਾਡਾ ਨੁਕਸਾਨ ਨਹੀਂ ਕਰਨਾ ਭਰਾਵੋ, ਫਾਇਦਾ ਕਰਨਾ ਹੈਗਾ।
ਠੀਕ ਹੈ ਜੀ।
ਹਾਂ, ਆਪਾਂ ਖੰਡੇ ਕਿਰਪਾਨਾਂ ਕਾਹਦੇ ਵਾਸਤੇ ਪਾਈਆਂ ਨੇ, ਮਾਲਾ ਹੱਥਾਂ 'ਚ, ਆਪਾਂ ਕਿਸਾਨਾਂ ਦਾ ਸਾਥ ਦੇਣਾ ਸੱਚੇ ਦਿਲੋਂ।
ਹਾਂਜੀ। ਸਹੀ ਗੱਲ ਹੈ।
ਠੀਕ ਹੈ ਜੀ, ਕਿਸਾਨ ਲਵੇ ਕੀ ਆ, ਫਸਲ ਆ ਗਈ ਜਾਂ ਦੁੱਧ ਆ, ਹੋਰ ਉਹਨਾਂ ਦਾ ਰੇਟ ਨਹੀਂ ਹੈਗਾ ਬਾਈ।
ਹੂੰ। ਇੱਕ ਨਾ ਮੇਰੇ ਵੀਰ ਕਹਿੰਦੇ ਵੀ ਤੁਸੀਂ ਰੇਟ ਨਹੀਂ ਦੱਸਦੇ ਹੈਗੇ, ਵੀਰ ਬਣ ਕੇ ਅੱਜ ਰੇਟ ਦੱਸ ਦਿਓ ਇਹਦਾ।
ਹਾਂਜੀ ਵੀਰੇ, ਰੇਟ ਅੱਜ ਦੱਸ ਦਿੰਦੇ ਆਗੇ।
ਹਾਂਜੀ।
ਤੇ ਜਿਹੜੀ ਇਹ ਚੀਜ਼ ਆ ਵੀਰੇ, ਇਹ ਇੱਕ ਤਰ੍ਹਾਂ ਦਾ ਆਪਣੇ ਲਵੇ ਸੋਨਾ ਹੀ ਆ ਯਾਰ।
ਹੂੰ। ਸੋਨਾ।
ਹਾਂ, ਇਹਦਾ ਰੇਟ ਵੀ ਬਿਲਕੁਲ ਜਾਇਜ਼ ਆ ਵੀਰੇ।
ਤੇ ਠੀਕ ਆ।
ਤੇ ਇਹਦੇ ਵਿੱਚ ਜਿਵੇਂ ਤੇਰਾਂ ਜ਼ੀਰੋ ਪੰਤਾਲੀ, ਐਨ ਪੀ ਕੇ ਜ਼ੀਰੋ ਬਵੰਜਾ ਚੌਂਤੀ, ਬੋਰਨ ਪਟਾਸ, ਇਹ ਚੀਜ਼ਾਂ ਵੀਰੇ ਜਿਵੇਂ ਅਲੱਗ ਤੋਂ ਕਰਦਾ ਹੈਗਾ ਕਿਸਾਨ, ਇਹ ਰੇਟ ਉਹਨੂੰ ਦੁੱਗਣਾ ਪੈ ਜਾਂਦਾ ਗਾ ਉਹ ਚੀਜ਼ ਦਾ।
ਹੂੰ। ਹੂੰ। ਠੀਕ ਆ।
ਹੁਣ ਇਹਦਾ ਕੀ ਸਿਸਟਮ ਹੈ, ਇਹਦੇ 'ਚ ਸਾਰਾ ਕੁਝ ਆ ਗਿਆ ਬਾਈ।
ਹੂੰ।
ਇਹ ਜੇ ਤਾਂ ਸਾਢੇ ਸੋਲਾਂ ਸੌ ਦਾ ਲੀਟਰ ਪੈਂਦਾ ਜੇ ਆਪਾਂ ਡਿਲੀਵਰ ਕਰਕੇ ਆਉਣੇ ਆਗੇ ਅਗਲੇ ਨੂੰ, ਠੀਕ ਹੈ ਜੀ।
ਠੀਕ ਆ।
ਉਹ ਕਿੰਨੇ ਦਾ ਰਹਿ ਗਿਆ ਕਿੱਲੇ ਦਾ? ਦੋ ਸੌ ਪਝੱਤਰ ਦਾ।
ਦੋ ਸੌ ਪਝੱਤਰ ਦਾ।
ਜੇ ਆਪਣੇ ਲਈ ਉਰੇ ਦੁਕਾਨ ਤੇ ਆ ਕੇ ਲੈਂਦਾ ਹੈਗਾ ਕਿਸਾਨ ਭਰਾ ਕੋਈ ਚੀਜ਼ ਇਹ ਜਿਵੇਂ ਆਪਣਾ ਸਿਕਸ ਜੀ, ਤਾਂ ਇਹਦਾ ਰੇਟ ਰਹਿ ਜਾਊਗਾ ਦੋ ਸੌ ਛਿਆਹਠ ਰੁਪਈਏ ਕਿੱਲੇ ਦਾ, ਕਿੱਲੇ ਦਾ ਜੀ।
ਹੂੰ। ਠੀਕ ਆ। ਦੋ ਸੌ ਛਿਆਹਠ ਰੁਪਏ ਕਿੱਲੇ ਦਾ।
ਹਾਂ
ਠੀਕ ਆ। ਲੈ ਵੀ ਮਿੱਤਰੋ ਦੇਖ ਸਕਦੇ ਹੋ, ਸਿਰਫ ਢਾਈ ਸੌ ਰੁਪਏ ਮੰਨੀ ਆਪਾਂ ਅਪਰੋਕਸੀਮੇਟ, ਯਾਨੀ ਕਿ ਢਾਈ ਸੌ ਰੁਪਏ ਦਾ ਰੇਟ ਆ ਬਾਈ ਜੀ, ਇੰਨਾ ਸਸਤਾ ਗਾ।
ਹਾਂ, ਬਸ ਢਾਈ ਕੁ ਸੌ ਹੀ ਮੰਨ ਲਓ। ਸਹੀ ਗੱਲ।
ਜੇ ਤੁਸੀਂ ਇੱਕ ਵਾਰ ਪਾ ਲਿਆ ਮੈਨੂੰ ਲੱਗਦਾ ਬਾਈ ਜੀ ਫਾਇਦਾ ਤਾਂ ਬਾਈ ਬਹੁਤ ਜ਼ਿਆਦਾ ਕਰ ਜੂ ਇਹ।
ਫਾਇਦਾ ਤਾਂ ਯਾਰ ਬਾਈ ਐਂ ਦੱਸ ਦਿੰਦੇ ਆਂਗੇ ਵੀ ਜਿਹੜੀ ਫੋਕ ਫੂਕ ਜੀ ਆ ਗਈ ਤੁਹਾਡੀ, ਅਸੀਂ ਹੰਡਰਡ ਪਰਸੈਂਟ ਇੱਕ ਹਜ਼ਾਰ ਪਰਸੈਂਟ ਗਾਰੰਟੀ ਲੈਂਦੇ ਆ ਯਾਰ।
ਹੂੰ। ਹਾਂ। ਠੀਕ ਆ।
ਫੋਕ ਫੂਕ ਦਾ ਖਤਮ ਆ ਬਸ ਜਮੀ।
ਠੀਕ ਆ ਜੀ।
ਹਾਂ ਠੀਕ ਹੈ ਜੀ।
ਇੱਕ ਆ ਗਿਆ ਜੀ ਹਲਦੀ ਰੋਗ ਜੀ, ਉਹਦੇ ਬਾਰੇ ਦੱਸੋ ਜੀ, ਹੁਣ ਬਿਨਾਂ ਜ਼ਿਆਦਾ ਪੈ ਰਿਹਾ ਉਹ।
ਹਾਂ, ਹਲਦੀ ਰੋਗ ਆ ਬਾਈ ਜਿਹੜਾ, ਜਿਵੇਂ ਆਹ ਦੇਖੋ ਐਂ ਹਲਦੀ ਰੋਗ, ਟੋਡੀ ਰੋਗ, ਹਲਦੀ ਰੋਗ, ਇਹ ਐਂ ਹੁੰਦਾ ਬਾਈ।
ਅੱਛਾ, ਇਹ ਚੀਜ਼ ਹਲਦੀ ਰੋਗ।
ਇਹਦੇ ਇਹਦੇ ਬਾਰੇ ਮੈਂ ਤੁਹਾਨੂੰ ਸਮਝਾਉਣਾਗਾ ਬਾਈ ਗੱਲ।
ਲੈ ਵੀ ਠੀਕ ਆ।
ਆਹ ਦੇਖੋ ਐਂ ਇਹ ਪੀਲਾ ਪੀਲਾ ਹੋ ਜਾਂਦਾ, ਨਾਲੇ ਦਾਣੇ ਦਾ ਪੜਾਕਾ ਮਾਰਨ ਲੱਗ ਜਾਂਦਾਗਾ।
ਠੀਕ ਆ ਜੀ।
ਇਹਦੇ ਬਾਰੇ ਆਪਣੇ ਲਵੇ ਆਈ ਆ ਬਾਈ ਸੋਮੀਟੋਮੋ ਦਾ ਪ੍ਰੋਡਕਟ ਪ੍ਰੋਡਕਟ ਹੈਗਾ ਕਿਊਲ ਫਲੋ, ਕਿਊਲ ਫਲੋ ਆ ਬਾਈ, ਬੜਾ ਤਕੜਾ ਪ੍ਰੋਡਕਟ ਹੈਗਾ ਬਾਈ ਯਾਰ।
ਫਲੋ ਪਿਊਰ ਫਲੋ। ਠੀਕ ਆ।
ਇਹ ਇਹ ਪਊਗਾ ਚਾਰ ਕਿੱਲਿਆਂ ਤੇ ਲੀਟਰ ਪੈਂਦਾਗਾ ਵੀਰੇ, ਲੀਟਰ ਪੈਂਦਾਗਾ ਬਾਈ।
ਚਾਰ ਕਿੱਲਿਆਂ ਦੇ ਲੀਟਰ।
ਇਹ ਸੋਮੀਟੋਮੋ ਦਾ ਪ੍ਰੋਡਕਟ ਹੈਗਾ, ਜਾਪਾਨ ਦੀ ਕੰਪਨੀ ਆ ਸੋਮੀਟੋਮੋ। ਇੱਕ ਆਪਣੇ ਲਵੇ ਇੱਥੇ ਜੇ ਤੁਹਾਡੇ ਨਾ ਹਲਦੀ ਰੋਗ ਨਹੀਂ ਆਇਆ ਹੋਇਆ, ਆਪਾਂ ਇੱਕ ਆ ਪੁੜੀਆਂ ਦਿੰਨੇ ਆਗੇ ਸਟ੍ਰੈਪਟੋ ਦੀਆਂ ਨਾਲ, ਤੇ ਇਹ ਹਲਦੀ ਰੋਗ ਆਉਣ ਤੋਂ ਪਹਿਲਾਂ ਪੈਂਦੀਆਂ ਨੇ।
ਠੀਕ ਹੈ ਜੀ। ਹਾਂਜੀ, ਠੀਕ ਆ।
ਇਹ ਐਂ ਮੰਨ ਲਓ ਦੋ ਪੁੜੀਆਂ ਪੈਂਦੀਆਂ ਨੇ, ਚਾਲੀ ਕੁ ਰੁਪਏ ਕਿੱਲੇ ਦਾ ਖਰਚਾ ਹੈਗਾ, ਵੀਹ ਕੁ ਰੁਪਈਆਂ ਦੀ ਪੁੜੀ ਆ ਬਾਈ ਇਹ।
ਚਾਲੀ ਕੁ ਰੁਪਏ। ਠੀਕ ਹੈ ਜੀ।
ਜੇ ਤੁਹਾਡੇ ਨਹੀਂ ਪਿਆ ਹੋਇਆ ਬਾਈ ਹਲਦੀ ਰੋਗ, ਤਾਂ ਆਹ ਪੁੜੀਆ ਜ਼ਰੂਰ ਪਾ ਲਓ, ਜਿੱਥੋਂ ਮਰਜ਼ੀ ਦਵਾਈ ਲੈਂਦੇ ਹੋ ਬਾਈ।
ਠੀਕ ਆ।
ਹਾਂ, ਤੁਹਾਡਾ ਸੌ ਪਰਸੈਂਟ ਫਾਇਦਾ ਹੋਊਗਾ। ਨਹੀਂ ਫਿਰ ਤੁਹਾਨੂੰ ਜੇ ਤੁਸੀਂ ਇਹ ਚੀਜ਼ ਦੀ ਅਣਗਹਿਲੀ ਕਰਤੀ, ਫਿਰ ਤੁਹਾਨੂੰ ਚਾਰ ਕਿੱਲਿਆਂ ਤੇ ਬਾਈ ਸੋਲਾਂ ਸੌ ਰੁਪਿਆ, ਸਾਢੇ ਪੰਦਰਾਂ ਸੌ, ਸੋਲਾਂ ਸੌ ਰੁਪਿਆ ਲਾਉਣਾ ਪਊਗਾ।
ਠੀਕ ਆ।
ਠੀਕ ਹੈ ਜੀ। ਤੇ ਕਿੱਥੇ ਆਪਣਾ ਵੀਹ ਰੁਪਈਆ ਨਾਲ ਸਰਦਾ ਹੈਗਾ ਬਾਈ।
ਵੀਹ ਰੁਪਏ ਨਾਲ ਹੀ ਸਰਦਾ ਆਪਣਾ। ਸਹੀ ਗੱਲ ਹੈ ਜੀ।
ਠੀਕ ਹੈ ਜੀ। ਤੇ ਆਹ ਚੀਜ਼ ਬਾਰੇ ਤਾਂ ਵੀਰੇ ਅਸੀਂ ਦੁਬਾਰੇ ਦੁਬਾਰੇ ਅਸੀਂ ਯਾਰ ਯਾਦ ਕਰੋਗੇ ਜਦੋਂ ਤੁਸੀਂ ਸਾਡੀ ਇਹ ਚੀਜ਼ ਪਾ ਲਈ ਬਾਈ।
ਲੈ ਲੈ ਵੀ ਜਿਹੜੀ ਗੱਲ ਤੁਹਾਨੂੰ ਕਹੀ ਸੀ ਵੀ ਇਹਨਾਂ ਕੋਲ ਜਾਦੂ ਆਗਾ, ਉਹ ਜਾਦੂ ਇਹ ਆ, ਜੇ ਤੁਸੀਂ ਇਹ ਇੱਕ ਵਾਰ ਪਾ ਲਿਆ ਤਾਂ ਬਾਈ ਜਾਦੂ ਵਾਲਾ ਕੰਮ ਕਰੂਗਾ ਝੋਨੇ ਦੇ ਵਿੱਚ, ਕਿਉਂਕਿ ਦਸ ਕੁ ਦਿਨ ਰਹਿ ਗਏ, ਸੰਭਾਲ ਲਓ ਜੇ ਸੰਭਲਿਆ ਜਾਂਦਾ।
ਜੇ ਸਾਂਭਿਆ ਜਾਂਦਾ ਬਾਈ। ਹੁਣ ਆਪਣਾ ਇਹ ਕੰਪਨੀ 'ਚ ਬਾਈ ਕੰਮ ਕਰਦੇ ਨੇਗੇ ਆਪਣੇ ਡਾਕਟਰ ਸਾਹਿਬ ਤੇ ਆ ਬਾਈ ਹਰਦੀਪ ਕਾਲਾ, ਤੇ ਹਾਂ ਇਹ ਨੰਬਰ ਦਾ ਬਾਈ ਨਾਲ ਆਪਣੇ ਨਾਲ ਗੱਲ ਕਰੋ ਯਾਰ ਜ਼ਰੂਰ ਵੀਰੇ ਇਹ ਚੀਜ਼ ਬਾਰੇ ਤਾਂ।
ਹਾਂ ਜੀ। ਹੂੰ, ਠੀਕ ਹੈ ਜੀ। ਇਹਨਾਂ ਨਾਲ ਗੱਲਬਾਤ ਕਰਦੇ ਕਾਲੇ ਬਾਈ ਨਾਲ ਕਰਦੇ ਹਾਂ ਗੱਲਬਾਤ। ਕਾਲੇ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜਨਾਬ? ਚੜ੍ਹਦੀ ਕਲਾ।
ਵਧੀਆ ਵਧੀਆ ਜੀ। ਦੱਸੋ ਬਾਈ ਜੀ ਇਹਦੇ ਬਾਰੇ ਦੱਸੋ ਮਾੜਾ ਜਿਹਾ ਡੂੰਘਾ ਦੱਸੋ, ਡੂੰਘਾ।
ਇਹਦਾ ਮੰਨ ਇਹਦਾ ਇਹਦਾ ਡੂੰਘਾ ਮੰਨ ਕੇ ਮੰਨ ਲਓ, ਕਹਿਣ ਦੀ ਪਹਿਲੀ ਗੱਲ ਤਾਂ ਪੁੱਛਣ ਦੀ ਲੋੜ ਹੀ ਨਹੀਂ ਜਿਹਨਾਂ ਨੇ ਵਰਤਿਆ ਹੈਗਾ।
ਹਾਂਜੀ,
ਤੇ ਘੱਟੋ ਘੱਟ ਪੰਜ ਤੋਂ ਤਿੰਨ ਤੋਂ ਚਾਰ ਸਾਲ ਤਾਂ ਤਕਰੀਬਨ ਮੈਨੂੰ ਹੋ ਗਏ ਸਾਨੂੰ ਟਰਾਇਲ ਲਾਉਂਦੇ ਨੇ ਉਹਦੇ।
ਠੀਕ ਹੈ ਜੀ।
ਮੰਨ ਕੇ ਚੱਲੋ ਆਪਣੇ ਰਾਜ ਬਰਾੜ ਸਾਹਿਬ ਕਹਿੰਦੇ, ਪਹਿਲਾਂ ਬੈਂਕ ਦੀ ਕਿਸ਼ਤ ਹਿਲਾਈ, ਫੇਰ ਛੋਟੀ ਭੈਣ ਵਿਆਹੀ, ਨਾ ਲੱਥਿਆ ਸਿਰ ਤੋਂ ਕਰਜ਼ਾ, ਮਿੱਟੀ ਨਾਲ ਮਿੱਟੀ ਹੋ ਕੇ, ਪੁੱਤ ਵਰਗਾ ਫੋਰ Tractor ਜੱਟ ਨੇ ਵੇਚਿਆ ਰੋ ਰੋ ਕੇ।
ਹੂੰ ਹੂੰ ਠੀਕ ਆ। ਠੀਕ ਆ।
ਮੰਨ ਲਾ ਪਹਿਲੀ ਗੱਲ ਤਾਂ ਇਹ ਮੰਨ ਕੇ ਚੱਲੋ ਆਪਾਂ ਆਧਾਰ ਖਾਤਾ ਪਾ ਕੇ ਫਸ ਗਏ ਤਾਂ ਮੰਨ ਕੇ ਚੱਲੋ ਤੁਹਾਡਾ ਕੰਘਾ ਕਰ ਦੇਣਗੇ।
ਹੂੰ, ਸਹੀ ਗੱਲ ਆ।
ਨੌ ਨਗਦ ਤੇਰਾਂ ਆਧਾਰ ਕੰਘਾ ਕਰ ਦੇਣੇ।
ਤੇਰਾਂ ਦਿਹਾੜ।
ਮੰਨ ਕੇ ਉਹੀ ਤੀਹ ਹਜ਼ਾਰ ਦੀ ਦਵਾਈ ਆਪਣੇ ਲਵੇ ਸਤਾਰਾਂ ਸਾਢੇ ਸਤਾਰਾਂ ਹਜ਼ਾਰ ਦੀ ਬਣਦੀ ਆ।
ਠੀਕ ਹੈ ਜੀ।
ਖੁਦ ਆਪਣੇ ਰਿਸ਼ਤੇਦਾਰੀਆਂ ਦੇ ਮੈਨੂੰ ਫੋਨ ਆਉਂਦੇ ਨੇ, ਬਾਈ ਸਾਡੀ ਪੱਚੀ ਹਜ਼ਾਰ ਦੀ ਬਣ ਗਈ, ਸਾਡੀ ਤੀਹ ਦੀ ਬਣ ਗਈ।
ਹੂੰ,
ਆਪਾਂ Tractor ਵੇਚਣ ਵਾਲਿਆਂ 'ਚ ਨਹੀਂ ਬਣਨਾ, ਆਪਾਂ Tractor ਲੈਣ ਵਾਲਿਆਂ 'ਚ ਬਣਨਾਗਾ।
ਸਹੀ ਗੱਲ ਆ।
ਆਪਦੇ ਆਪ ਨੂੰ ਸੰਤੁਲਨ ਬਣਾ ਕੇ ਚੱਲਾਂਗੇ ਆਪਾਂ।
ਹੂੰ, ਠੀਕ ਹੈ ਜੀ।
ਮੰਨ ਕੇ ਚਲੋ ਇਹ ਹੈਗੀ ਸਿਕਸ ਜੀ ਵੇਟ ਗੇਨਰ ਆ, ਇਹਨੇ ਦਾਣੇ ਦਾ ਰੰਗ ਸਾਫ਼ ਕਰਨਾ, ਦਾਣੇ ਦਾ ਵੇਟ ਬਣਾਉਣਾ ਤੇ ਦਾਣੇ ਦੀ ਪਾਲਿਸ਼ ਵਗੈਰਾ ਕਰਨੀ ਆ।
ਹਾਂਜੀ, ਹਾਂ, ਹੂੰ,
ਜਿਵੇਂ ਆਪਾਂ ਟਿਲਟ ਪਾਉਂਦੇ ਉਹਦੇ ਵਾਂਗੂ ਇਹ ਸਾਲਟ ਆਉਂਦਾ ਗਾ ਆਪਣਾ।
ਠੀਕ ਆ।
ਤੇ ਘੱਟੋ ਘੱਟ ਸਤਾਰਾਂ ਸੋਲਾਂ ਤੋਂ ਸਤਾਰਾਂ ਸਾਲ ਮੈਨੂੰ ਹੋ ਗਏ ਕੰਪਨੀ 'ਚ ਜੌਬ ਕਰਦੇ ਨੂੰ।
ਠੀਕ ਹੈ ਜੀ। ਪੱਕਾ ਰਿਜ਼ਲਟ ਆ ਯਾਨੀ ਕਿ ਗਰੰਟੀ।
ਪੱਕਾ ਰਿਜ਼ਲਟ ਆ, ਗਾਰੰਟੀ ਆ, ਵਿਦ ਜੀਐਸਟੀ, ਪੱਕੇ ਬਿੱਲ ਤੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਸੇ ਪ੍ਰਕਾਰ ਦੀ ਵਿਰੋਧਤਾ ਕਰਨ ਦੀ ਲੋੜ।
ਠੀਕ ਹੈ ਜੀ।
ਆਂਢ ਤੇ ਗਵਾਂਢ 'ਚ ਕਦੇ ਨਾ ਲੜੀਏ, ਪੁੱਸੇ ਵੇ ਨਾ ਪੌੜੀ ਨਾ ਬਗਾਨੀ ਚੜੀਏ, ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਹਾਂ ਹਾਂ, ਠੀਕ ਆ।
ਸਾਡਾ ਕੋਈ ਧੋਖਾ ਨਹੀਂ, ਕੋਈ ਧੜੀ ਨਹੀਂ, ਕੋਈ ਲੋਭ ਲਾਲਚ ਨਹੀਂ ਸਾਨੂੰ। ਸਾਡਾ ਦਸ ਵੀਹ ਰੁਪਈਆਂ ਦਾ ਮਾਰਜਨ ਵਾਲਾ ਕੰਮ ਆ।
ਸਹੀ ਗੱਲ ਹੈ ਜੀ।
ਐਦੂ ਬਾਅਦ ਫੜਦੇ ਲੁੱਟ ਵਾਲਾ ਤਾਂ ਕੰਮ ਹੈ ਨਹੀਂ। ਜੇ ਜੱਟ ਬਚੂ ਤਾਂ ਸਾਰੇ ਜਾਉਂਦੇ ਆ, ਜੇ ਜੱਟ ਮਰ ਗਿਆ ਬਾਕੀ ਕੌਮਾਂ ਹੱਥ ਨੂੰ ਮਰ ਜਾਣਗੀਆਂ।
ਲੈ ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ।
ਗੱਲ ਇਹ ਆ ਭਰਾਵਾ।
ਲੈ ਵੀ ਮਿੱਤਰੋ, ਜੇ ਧੋਖੇ ਤੋਂ ਬਚਣਾ ਨਾ, ਇੱਕ ਵਾਰ ਸ਼ਹਿਰ ਸੰਗਰੂਰ ਖਾਲਸਾ ਪੈਸਟੀਸਾਈਡ ਤੇ ਆ ਕੇ ਤੁਸੀਂ ਇੱਕ ਵਾਰ ਦਵਾਈ ਜ਼ਰੂਰ ਲੈ ਕੇ ਜਾਓ ਤੇ ਭਰੋਸਾ ਬਾਈ ਜੀ, ਬਾਈ ਜੀ ਕਹਿੰਦੇ ਵੀ ਇੱਕ ਹਜ਼ਾਰ ਇੱਕ ਪਰਸੈਂਟ ਭਰੋਸਾ ਤੁਸੀਂ ਇਸ ਦੁਕਾਨ ਤੇ ਕਰ ਸਕਦੇ ਹੋਗੇ।
ਬਾਕੀ ਡਿਲੀਵਰੀ ਆਪਣੀ ਹੈਗੀ, ਮੁੰਡੇ ਰੱਖੇ ਹੋਏ ਨੇ ਉਹਦੀ।
ਠੀਕ ਹੈ ਜੀ। ਕਿੱਥੇ ਤੱਕ ਕਰ ਦੇਣਾ ਡਿਲੀਵਰੀ?
ਆਲ ਔਨ ਪੰਜਾਬ ਹੀ ਜਾਂਦਾ ਮਾਲ ਆਪਣਾ, ਬਾਹਰ ਸਟੇਟਾਂ ਤੋਂ ਆਦਰ ਜਿਹੜਾ ਕੋਈ ਆਉਂਦਾ ਆਪ ਲੈ ਜਾਂਦਾ ਟ੍ਰੇਨ ਵਗੈਰਾ ਤੇ ਆ ਕੇ।
ਠੀਕ ਹੈ ਜੀ।
ਠੀਕ ਹੈ ਜੀ,
ਤੇ ਬਾਕੀ ਪੰਜਾਹ ਪਰਸੈਂਟ ਪੇਮੈਂਟ ਗੂਗਲ ਪੇ ਹੁੰਦੀ ਆ ਉਹਦੀ, ਬਾਕੀ ਬੰਦਾ ਉੱਥੋਂ ਬਾਅਦ ਚ ਦੇ ਦਿੰਦਾ ਜਦ ਮਾਲ ਅਗਲੇ ਨੂੰ ਹੱਥ 'ਚ ਫੜਾਉਂਦੇ ਅਗਲੇ।
ਸਹੀ ਗੱਲ ਹੈ।
ਅੱਜ ਵੀ ਬੰਦਾ ਸਾਡਾ ਗਿਆ, ਅੱਜ ਕਿਹੜੀ ਸਾਈਡ ਗਿਆ? ਬਠਿੰਡੇ ਸਾਈਡ ਗਿਆ ਬੰਦਾ ਆਪਣਾ।
ਬਠਿੰਡੇ। ਠੀਕ ਹੈ ਜੀ। ਲੈ ਵੀ ਮਿੱਤਰੋ, ਹਾਂਜੀ,
ਤੁਸੀਂ ਆਓ, ਆ ਕੇ ਚਾਹ ਪਾਣੀ ਪੀਓ, ਰੋਟੀ ਪਾਣੀ ਛਕੋ, ਕੋਈ ਦੁਬਿਧਾ ਵਾਲੀ ਕੋਈ ਚੱਕਰ ਵਾਲੀ ਗੱਲ ਨਹੀਂ, ਜਦ ਮਰਜ਼ੀ ਆਓ, ਦਰਵਾਜ਼ੇ ਖੁੱਲ੍ਹੇ ਨੇ।
ਠੀਕ ਹੈ, ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਠੀਕ ਹੈ ਜੀ, ਧੰਨਵਾਦ ਜੀ।
ਲਓ ਜੀ ਬਾਈ ਜੀ, ਚੱਕ ਲਓ ਫੋਨ, ਸਕਰੀਨ ਤੇ ਨੰਬਰ ਹੈਗੇ ਨੇ। ਜੇ ਕੋਈ ਮੇਰਾ ਵੀਰ ਦਵਾਈ ਵਰਤਣੀ ਚਾਹੁੰਦਾ, ਮੈਂ ਤਾਂ ਕਹਿਣਾ ਵੀ ਇੱਕ ਵਾਰ ਜ਼ਰੂਰ ਇੱਥੇ ਆ ਕੇ ਚਾਹ ਪਾਣੀ ਪੀ ਕੇ ਗੱਲਾਂ ਬਾਤਾਂ ਕਰਕੇ ਜਾਓ। ਜੇ ਦਵਾਈ ਦੀ ਲੋੜ ਨਹੀਂ ਵੀ ਹੈਗੀ ਤਾਂ ਵੀ ਇੱਕ ਵਾਰ ਜ਼ਰੂਰ ਆ ਕੇ ਜਾਓ ਬਾਈ ਜੀ, ਕਿਉਂਕਿ ਬਾਈ ਮਿਲਣਸਾਰ ਨੇ।
ਦਰਸ਼ਨ ਦੇ ਕੇ ਜਾਓ।
ਠੀਕ ਹੈ ਜੀ। ਤੇ ਬਾਕੀ ਦਵਾਈ ਤਾਂ ਬਾਈ ਇੱਕ ਨੰਬਰ ਹੁੰਦੀ ਹੈਗੀ, ਕੁਆਲਿਟੀ ਹੈਗੀ ਤੇ ਪੱਕੇ ਬਿੱਲਾਂ ਦੇ ਉੱਤੇ ਮਿਲੂਗੀ। ਧੰਨਵਾਦ।